ਸੁੱਤੇ ਰਹਿਣਾ ਹੀ ਕਲਯੁਗ ਹੈ, ਜਾਗ ਜਾਣਾ ਦੁਆਪਰ ਯੁੱਗ ਹੈ, ਉੱਠ ਪੈਣਾ ਤ੍ਰੇਤਾ ਯੁੱਗ ਹੈ ਤੇ ਚੱਲ ਪੈਣਾ ਸਤਯੁਗ ਹੈ। ਸੋ ਕਦੇ ਵੀ ਸੁੱਤੇ ਨਾ ਰਹੋ। ਸੌਣਾ ਵੀ ਦੋ ਤਰ੍ਹਾਂ ਦਾ ਹੈ, ਤਨ ਕਰਕੇ ਸੌਣਾ ਤੇ ਮਨ ਕਰਕੇ ਸੌਣਾ। ਤਨ ਕਰਕੇ ਵੀ ਕਈ ਅੰਮ੍ਰਿਤ ਵੇਲੇ ਸੁੱਤੇ ਰਹਿੰਦੇ ਆ, ਉਹ ਵੀ ਅੰਮ੍ਰਿਤ ਵੇਲਾ ਜ਼ਰੂਰ ਸਾਂਭਿਆ ਕਰੋ, ਜਾਗ ਜਾਇਆ ਕਰੋ। ਤੇ ਮਨ ਕਰਕੇ ਵੀ ਜਾਗਰਤ ਹੋਣਾ ਹੈ। ਕਿਸੇ ਵੀ ਸਬੰਧ ਵਿੱਚ ਆਪਾਂ ਇਹ ਵਿਚਾਰ ਨੂੰ ਲੈ ਸਕਦੇ ਹਾਂ, ਕੰਮ ਧੰਦੇ ਨੂੰ ਲੈ ਕੇ ਜਾਂ ਕਿਸੇ ਅਹੁਦੇ ਤੱਕ ਜਾਣਾ ਚਾਹੁੰਦੇ ਹੋ, ਕਿਸੇ ਪਦਵੀ ਦੀ ਪ੍ਰਾਪਤੀ ਕਰਨੀ ਚਾਹੁੰਦੇ ਹੋ, ਤੇ ਸੋਚਾਂ ਨਹੀਂ ਬਹੁਤੀਆਂ ਸੋਚਣੀਆਂ। ਸੁੱਤੇ ਰਹਿਣਾ, ਸੋਚਾਂ ਸੋਚਣੀਆਂ, ਇਹ ਕਲਯੁਗ ਹੈ। ਜਾਗ ਜਾਓ, ਜਾਗਰਤ ਹੋ ਜਾਓ, ਸੁਚੇਤ ਹੋਵੋ, ਉਸੇ ਵੇਲੇ ਦੁਆਪਰ ਯੁੱਗ ਹੋ ਜਾਏਗਾ, ਯੁੱਗ ਪਲਟਾ ਖਾ ਜਾਏਗਾ। ਫਿਰ ਉੱਠ ਪਾਓ, ਉੱਦਮ ਕਰੋ, ਉੱਦਮ ਕਰਿੰਦਿਆਂ ਜੀਓ ਤੂੰ। ਪਾਤਸ਼ਾਹ ਨੇ ਉੱਦਮ ਦੀ ਸਾਨੂੰ ਪ੍ਰੇਰਨਾ ਬਖਸ਼ਿਸ਼ ਕੀਤੀ ਹੈ। ਉੱਦਮੀ ਬਣੋ, ਉੱਦਮ ਦੇ ਵਿੱਚ ਜੁਟ ਜਾਓ, ਉਸੇ ਵੇਲੇ ਤ੍ਰੇਤਾ ਯੁੱਗ ਬਣੇਗਾ। ਜਦੋਂ ਫਿਰ ਚੱਲ ਪਾਓਗੇ, ਮੰਜ਼ਿਲ ਦੀ ਪ੍ਰਾਪਤੀ ਹੋ ਜਾਵੇਗੀ ਨਾ, ਉਹ ਫਿਰ ਸਤਯੁਗ ਹੈ। ਤੇ ਜੇ ਤੁਸੀਂ ਹੱਥ ਤੇ ਹੱਥ ਰੱਖ ਕੇ ਚੰਗਾ ਸਮਾਂ ਉਡੀਕਦੇ ਪਏ ਹੋ ਵੀ ਚੰਗਾ ਸਮਾਂ ਆਵੇ, ਤੇ ਫਿਰ ਜਿਹੜੀ ਕਿਸਮਤ ਹੈ ਨਾ, ਜਿਹਨੂੰ ਤੁਸੀਂ ਕਰਮ ਜਾਂ ਕਿਸਮਤ ਕਹਿੰਦੇ ਹੋ ਜਾਂ ਚੰਗਾ ਸਮਾਂ ਕਹਿੰਦੇ ਹੋ, ਉਹ ਵੀ ਲੱਤ ਤੇ ਲੱਤ ਰੱਖ ਕੇ ਉਡੀਕਦਾ ਪਿਆ ਹੈ। ਚੱਲਣਾ ਪੈਣਾ ਹੈ, ਫਿਰ ਹੀ ਕਾਮਯਾਬੀਆਂ ਨੇ।